ਨਮਸਕਾਰ ਪਿਆਰੇ ਦੋਸਤੋ, ਅੱਜ ਅਸੀਂ ਅੱਗ ਦੇ ਉੱਤੇ ਖਬਰ ਕਰਨ ਜਾ ਰਹੇ ਹਾਂ। ਅੱਗ ਜਿਹੜੀ ਹੈ ਦਿਨ ਪ੍ਰਤੀ ਦਿਨ ਬਹੁਤ ਸਾਰੇ ਸੰਪਤੀ ਨੂੰ ਨਸ਼ਟ ਕਰ ਰਹੀ ਹੈ, ਪਰ ਲੇਕਿਨ ਅੱਗ ਲੱਗ ਕਿੱਥੋਂ ਰਹੀ ਹੈ? ਜਦੋਂ ਇੱਕ ਤੀਲੀ ਜਿਹੜੀ ਡੱਬੀ ਦੇ ਵਿੱਚ ਤੀਲਾਂ ਹੀ ਪਈਆਂ ਹੁੰਦੀਆਂ, ਆਪਣੇ ਆਪ ਉਹਨਾਂ ਨੂੰ ਕਦੇ ਅੱਗ ਨਹੀਂ ਲੱਗਦੀ। ਜਦੋਂ ਤੱਕ ਉਹਨਾਂ ਨੂੰ ਅਸੀਂ ਤੀਲੀ ਨੂੰ ਬਾਹਰ ਕੱਢ ਕੇ ਉਹਦੇ ਉੱਤੇ ਰਗੜ ਨਹੀਂ ਮਾਰਦੇ, ਉਦੋਂ ਤੱਕ ਅੱਗ ਨਹੀਂ ਲੱਗਦੀ। ਪਰ ਲੇਕਿਨ ਸਾਡੇ ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਅੱਗ ਲੱਗੀ ਹੋਈ ਹੈ। ਪਟਿਆਲੇ ਅੱਗ ਲੱਗੀ ਹੋਈ ਹੈ ਤੇ ਸਾਡੇ ਇੱਧਰ ਘਨੌਲੀ ਦੇ ਲਾਗੇ ਮਨਸਾਲੀ ਦੇ ਜੰਗਲਾਂ ਦੇ ਵਿੱਚ ਅੱਗ ਦਾ ਨਾਲ ਕਾਫੀ ਤਬਾਹੀ ਹੋ ਚੁੱਕੀ ਹੈ। ਪਤਾ ਨਹੀਂ ਹਰ ਜੀਵ ਜੰਤੂ, ਪੇੜ ਪੌਦਾ ਤੇ ਇਸ ਅੱਗ ਦੀ ਲਪੇਟ ਦੇ ਵਿੱਚ ਆਉਣ ਨਾਲ ਜਿਹੜਾ ਉਹਨਾਂ ਦੀ ਮੌਤ ਹੋ ਚੁੱਕੀ ਹੈ। ਪਰ ਲੇਕਿਨ ਅੱਜ ਤੱਕ ਅਸੀਂ ਅੱਗ ਬੁਝਾਉਣ ਦੇ ਤਾਂ ਦੇਖਿਆ, ਲੇਕਿਨ ਅੱਗ ਨੂੰ ਲਗਾਉਣ ਵਾਲਿਆਂ ਨੂੰ ਕੋਈ ਸਜ਼ਾ ਹੋਈ ਹੋਵੇ ਜਾਂ ਕੋਈ ਜੁਰਮਾਨਾ ਹੋਇਆ ਹੋਵੇ, ਇਸ ਕਦੇ ਨਹੀਂ ਹੋਇਆ। ਅਸੀਂ ਆਪਣੇ ਪੰਜਾਬ ਦੇ ਤੇ ਭਾਰਤ ਦੇ ਸਾਰੇ ਵੱਡੇ ਅਫਸਰਾਂ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਵੀ ਕੋਈ ਅੱਗ ਲਗਾਉਂਦਾ ਹੈ, ਉਹਦੇ ਖਿਲਾਫ ਕਰੜੀ ਤੋਂ ਕਰੜੀ ਸਜ਼ਾ ਹੋਣੀ ਚਾਹੀਦੀ ਹੈ। ਤੇ ਲੇਕਿਨ ਅੱਜ ਜਿਹੜਾ ਟੈਂਪਰੇਚਰ ਦੇ ਕਾਰਨ ਜਿਹੜਾ ਪਾਰਾ ਵੀ ਬਹੁਤ ਜ਼ਿਆਦਾ ਅੱਗੇ ਟੱਪ ਚੁੱਕਿਆ ਹੈ। ਹਰ ਇਨਸਾਨ ਅੱਜ ਕਈ ਰਾਜਾਂ ਦੇ ਵਿੱਚੋਂ ਮਰਨ ਦੀਆਂ ਖਬਰਾਂ ਵੀ ਆਉਣੀਆਂ ਸ਼ੁਰੂ ਹੋ ਚੁੱਕੀਆਂ ਹੈ। ਮੈਂ ਇਸ ਤੇ ਜ਼ਰੂਰ ਕਹਾਂਗਾ, ਜੇਕਰ ਇਹੀ ਹਾਲ ਰਿਹਾ ਤਾਂ ਵੈਸੇ ਤਾਂ ਕਿਸੇ ਬਿਮਾਰੀ ਦੇ ਨਾਲ ਜਾਂ ਕਿਸੇ ਹੋਰ ਤਰੀਕੇ ਨਾਲ ਮਰਨ ਨਾਲੋਂ ਤੁਸੀਂ ਅੱਗ ਦੇ ਸੇਕ ਨਾਲ ਜ਼ਰੂਰ ਮਰੋਗੇ। ਜਿਸ ਕਰਕੇ ਜੇ ਜ਼ਿੰਦਗੀ ਬਚਾਉਣਾ ਚਾਹੁੰਦੇ ਹੋ ਤਾਂ ਪ੍ਰਸ਼ਾਸਨ ਨੂੰ ਵੀ ਤੇ ਸਾਨੂੰ ਸਾਰਿਆਂ ਨੂੰ, ਜਿਹੜਾ ਵੀ ਬੰਦਾ ਗਲਤੀ ਕਰਦਾ, ਅੱਗ ਲਾਉਂਦਾ ਹੈ, ਉਹਦੇ ਖਿਲਾਫ ਆਵਾਜ਼ ਉਠਾਉਣੀ ਹੋਵੇਗੀ ਤਾਂ ਕਿ ਜਿਹੜਾ ਸੰਸਾਰ ਹੈ ਉਹਨੂੰ ਬੜਾ ਬਚਾਇਆ ਜਾ ਸਕੇ। ਧੰਨਵਾਦ ਦੋਸਤੋ।